ਹਰ ਸਾਲ ਦੀ ਤਰ੍ਹਾਂ ਅੱਜ ਵੀ ਇਹ ਪਵਿੱਤਰ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਮਾਂਡੈਂਟ ਸਾਹਿਬ, B S F ਦੇ ਕਮਾਂਡੈਂਟ ਸਾਹਿਬ, ਐਮ ਐਲ ਏ ਸਾਹਿਬ, ਡੀ ਓ ਸਾਹਿਬ ਤੇ ਹੋਰ ਵੀ ਆਸੇ-ਪਾਸੇ ਦੇ ਪੰਚ ਸਰਪੰਚ, ਉੱਘੇ ਨਾਗਰਿਕ, ਪਠਾਨਕੋਟ ਦੀਆਂ ਮੇਜਰ ਹਸਤੀਆਂ, ਆਸੇ-ਪਾਸੇ ਪਿੰਡਾਂ ਦੇ ਲੋਕੀ, ਪਾਸੇ ਸਕੂਲਾਂ ਦੇ ਬੱਚੇ ਸਾਰੇ ਸ਼ਾਮਿਲ ਹੋ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾ ਰਹੇ ਹੈ।
ਸੋ ਸਾਡੇ ਅੱਜ ਦੇ ਮੁੱਖ ਮਹਿਮਾਨ
ਤੇ ਮੇਜਰ ਰਾਣਾ ਦਾ ਇੱਕੋ ਸੰਦੇਸ਼ ਸਭ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਆਪਣੇ ਵਾਸਤੇ ਤੇ ਸਾਰੇ ਜੀਂਦੇ ਹੈ, ਦੇਸ਼ ਵਾਸਤੇ ਜੀਓ, ਦੇਸ਼ ਵਾਸਤੇ ਕੁਝ ਕਰੋ। ਇਹੀ ਮੇਨ ਸੰਦੇਸ਼ ਉਹਨਾਂ ਦਾ ਮੈਂ ਅੱਜ ਦੇਣਾ ਚਾਹ ਰਹੀ ਹਾਂ ਸਾਰੀ ਜਨਤਾ ਨੂੰ।
लहू देकर अपना तिरंगे की बुलंदी को संवारा है, फरिश्ते हो तुम वतन के, सलाम तुम्हें हमारा है, सलाम तुम्हें हमारा है। उन्नीस सौ इकहत्तर का भारत पाक जंग, जिसमें भारतीय सेना के शौर्य को सारे विश्व ने सराहा। हर मोर्चे पर पाकिस्तानी सेना को धूल चटाते हुए भारतीय सेना ने अद्भुत शूरवीरता का परिचय दिया और एक लंबी फेहरिस्त उन जांबाजों की, उन बलिदानी सैनिकों की, जिन्होंने इस युद्ध को जीतने के बाद अपना सुप्रीम सैक्रिफाइस देकर देशवासियों की झोली में वो स्वर्णिम जीत डाली। उन्हीं शूरवीरों में से एक थे गांव तंगोशाह के शहीद मेजर कुलबीर सिंह राणा, अपने माता पिता के इकलौते बेटे, शौर्य, त्याग व बलिदान की मूर्त मेजर कुलबीर सिंह राणा, जिनका आज चौवनवां बलिदान दिवस हम उन्हीं के नाम पे बने सरकारी सीनियर सेकेंडरी स्कूल में आयोजित किए कर रहे हैं। आ, मेजर कुलबीर सिंह राणा, जिनकी मात्र नौ महीने शादी को हुए थे और नौ महीनों में मात्र एक महीना पत्नी का साथ रहा। भारत पाक जंग का ऐलान हुआ और नई नवेली दुल्हन के हाथों की मेहंदी का रंग अभी सूखा भी नहीं था कि वो मेजर राणा सरहद पर जा डटा और दुश्मन को धूल चटाते हुए फाजिलका सेक्टर में अपना वो बलिदान दे गया। जहां आज उस योद्धा के बलिदान को मैं शत नमन करता हूं, वहीं इस गांव की पावन भूमि तपोभूमि को भी मैं वंदन करता हूं, जहां आज इस योद्धा को नमन किया जा रहा है, और सल्यूट करता हूं इस अमर योद्धा की बहादुर पत्नी श्रीमती संतोष राणा जी के चरणों में, जिन्होंने अपना लंबा समय एक संघर्ष की मूर्त, त्याग की मूर्त बनकर गुजार दिया। पति की शहादत के बाद भी अपने बच्चों में संस्कार जिंदा रखे। इकलौती बेटी जो आज यू एस ए में डॉक्टर है, सो ये पूरा गांव उन्हें आज भी एक देवी के रूप में मानता है। सो देश की भावी पीढ़ी को चाहिए कि मेजर राणा जैसे योद्धाओं को अपना रोल मॉडल माने। उनके द्वारा जलाई गई जो शहादत की लौ है, इस क्षेत्र के लोगों ने, युवाओं ने भारतीय सेना में भर्ती होकर, हॉकी को अपनाकर, खेलों को अपनाकर जो है उस ज्वाला को आज भी जो है कायम रखा है।
ਅ, ਬੜਾ ਇਮੋਸ਼ਨਲ ਤੇ ਮੈਂ ਸਮਝਦਾ ਕਿ ਇੱਕ ਸੈਂਸਿਟਿਵ ਸਮਾਂ ਕਿ ਅੱਜ ਅਸੀਂ ਸ਼ਹੀਦ ਮੇਜਰ ਕੁਲਵੀਰ ਸਿੰਘ ਰਾਣਾ ਜੀ ਦੀ ਚੁਰੰਜਵੀਂ ਸ਼ਹੀਦੀ ਵਰ੍ਹੇਗੰਢ ਦੇ ਉੱਤੇ ਉਹਨਾਂ ਦੇ ਪੈਤਰਿਕ ਪਿੰਡ ਤੰਗੋਸ਼ਾਹ 'ਚ ਇਕੱਠੇ ਹੋਏ ਹਾਂ। ਸੋ ਬਹੁਤ ਸਵਾਲ, ਬਹੁਤ ਮੁੱਦੇ ਜਿਹੜੇ ਅੱਜ ਦੀ ਪੀੜ੍ਹੀ ਦੇ ਸਾਹਮਣੇ ਵਿਚਾਰਨ ਵਾਲੇ ਆ, ਸਟੱਡੀ ਕਰਨ ਵਾਲੇ ਆ।
ਜਿਨ੍ਹਾਂ ਕਦਰਾਂ ਕੀਮਤਾਂ ਦੀ ਰਾਖੀ ਦੇ ਲਈ ਸਾਡੇ ਇਹਨਾਂ ਮਹਾਨ ਯੋਧਿਆਂ ਨੇ ਏਡੀਆਂ ਵੱਡੀਆਂ ਲਾਸਾਨੀ ਕੁਰਬਾਨੀਆਂ ਕੀਤੀਆਂ, ਦੁਸ਼ਮਣ ਦੀ ਹਿੱਕ ਨਾਲ ਜਾ ਕੇ ਵੱਜਣਾ ਔਰ ਉਸ ਜੰਗ ਦੇ ਦੌਰਾਨ ਜਿਹੜੀ ਜੰਗ ਦਾ ਪਤਾ ਵੀ ਅੰਤਮ ਜਿਹੜਾ ਸਿੱਟਾ ਆ ਉਹ ਉਹ ਜ਼ਿੰਦਗੀ ਨਿਛਾਵਰਨ ਤੱਕ ਵੀ ਜਾਣੇ ਪੈ ਸਕਦਾ। ਸੋ ਉਹਨਾਂ ਨੇ ਉਹ ਕਰ ਵਿਖਾਇਆ, ਜ਼ਿੰਦਗੀ ਨੂੰ ਅਮਲਾਂ ਦੇ ਵਿੱਚ ਜਿਹੜਾ ਉਹ ਢਾਲਿਆ। ਸੋ ਮੈਂ ਅੱਜ ਉਹਨਾਂ ਦੀ ਜਿੱਥੇ ਸ਼ਹਾਦਤ ਨੂੰ ਨਮਨ ਕਰਦਾ, ਉਹਨਾਂ ਦੇ ਧਰਮ ਪਤਨੀ, ਸਾਡੇ ਮਾਤਾ ਸਮਾਨ ਜਿਹੜੇ ਇੱਥੇ ਆਏ ਨੇ, ਜਾਂ ਹੋਰ ਵੀ ਜਿੰਨੇ ਵੀ ਸ਼ਹੀਦ ਪਰਿਵਾਰ ਨੇ, ਉਹਨਾਂ ਸਾਰਿਆਂ ਨੂੰ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਹੈ। ਸੋ ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਂਦੀ। ਇਹ ਸਾਡੀ ਡਿਊਟੀ ਵੀ ਆ ਔਰ ਮੈਂ ਸਮਝਦਾ ਕਿ ਮੇਰੇ ਲਈ ਇੱਕ ਹੋਰ ਮਾਣ ਵਾਲੀ ਗੱਲ ਹੈ ਕਿ ਇੱਕ ਸੈਨਿਕ ਪੁਸ਼ਟ ਭੂਮੀ ਵਾਲਾ ਹਲਕਾ ਜਾਂ ਜ਼ਿਲ੍ਹਾ ਪਠਾਨਕੋਟ ਹੋਣ ਕਰਕੇ ਤੇ ਉਸ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਜਿਹਦੇ ਹਲਕੇ ਦੇ ਅੰਦਰ ਸੈਂਕੜੇ ਸਾਡੇ ਨੌਜਵਾਨ ਯੋਧਿਆਂ ਨੇ ਵੱਖ-ਵੱਖ ਸਮੇਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਦੁਸ਼ਮਣ ਦੀਆਂ ਗੋਲੀਆਂ ਹਿੱਕ ਤੇ ਖਾਧੀਆਂ ਦਾ ਮੁਕਾਬਲਾ ਕੀਤਾ ਔਰ ਉਹਨਾਂ ਨੂੰ ਚਣੇ ਵੀ ਚਬਾਏ ਨਾਲ। ਸੋ ਚਾਹੇ ਉਹ ਜੰਗ ਪੈਂਹਠ ਦੀ ਹੋਵੇ, ਇਕਹੱਤਰ ਦੀ ਹੋਵੇ, ਕਾਰਗਿਲ ਦੀ ਹੋਵੇ, ਜਾਂ ਅੱਜ ਵੀ ਜਿਹੜਾ ਇੱਕ ਇਟਰਨਲ ਵਾਰ ਜਿਹੜਾ ਸਾਡੀਆਂ ਦੁਸ਼ਮਣ ਤਾਕਤਾਂ ਵੱਲੋਂ ਇੰਡੀਆ ਦੇ ਖਿਲਾਫ, ਭਾਰਤ ਦੇ ਖਿਲਾਫ ਰਚਿਆ ਹੋਇਆ। ਸੋ ਲਗਾਤਾਰ ਅੱਜ ਵੀ ਸਾਡੇ ਸੈਨਿਕ ਵੱਡੀਆਂ ਕੁਰਬਾਨੀਆਂ ਦੇ ਰਹੇ ਆ। ਸੋ ਮੈਂ ਜਿੱਥੇ ਇਸ ਮਹਾਨ ਯੋਧੇ ਨੂੰ, ਸ਼ਹੀਦ ਕੁਲਵੀਰ ਸਿੰਘ ਰਾਣਾ ਜੀ ਨੂੰ ਸਰਧਾ ਸੁਮਨ ਕਰਦਾ, ਉੱਥੇ ਅਹਿਦ ਵੀ ਕਰਦੇ ਹਾਂ ਵੀ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਪ੍ਰਚਾਰਾਂਗੇ ਵੀ, ਅਗਲੀ ਪੀੜ੍ਹੀ 'ਚ ਹੋਰ ਲੈ ਕੇ ਜਾਵਾਂਗੇ, ਤਾਂ ਜੋ ਦੇਸ਼ ਭਗਤੀ ਦਾ ਇਹ ਜਿਹੜਾ ਜਜ਼ਬਾ ਆ ਇਹ ਅਮਰ ਰਹੇ ਔਰ ਸਾਡੇ ਮੁਲਕ ਦੇ ਅੰਦਰ ਕੋਈ ਮੈਲੀ ਅੱਖ ਨਾ ਕਰ ਸਕੇ, ਇਹਨੂੰ ਤੱਕੇ ਨਾ ਸਾਡੇ ਮੁਲਕ ਦੇ ਅੰਦਰ। ਇਹ ਚੁਣੌਤੀ ਸਵੀਕਾਰ ਕਰਦੇ ਹੋਏ ਆਪਣੇ ਬੱਚਿਆਂ ਨੂੰ, ਅਗਲੀ ਪੀੜ੍ਹੀ ਨੂੰ ਇਹਦੇ ਲਈ ਤਿਆਰ ਵੀ ਕਰਾਂਗੇ।
ਹਰ ਸਾਲ ਦੀ ਤਰ੍ਹਾਂ ਅੱਜ ਵੀ ਇਹ ਪਵਿੱਤਰ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਮਾਂਡੈਂਟ ਸਾਹਿਬ, ਬੀਐਸਐਫ ਦੇ ਕਮਾਂਡੈਂਟ ਸਾਹਿਬ, ਐਮਐਲਏ ਸਾਹਿਬ, ਡੀਓ ਸਾਹਿਬ ਤੇ ਹੋਰ ਵੀ ਆਸੇ-ਪਾਸੇ ਦੇ ਪੰਚ ਸਰਪੰਚ, ਉੱਘੇ ਨਾਗਰਿਕ, ਪਠਾਨਕੋਟ ਦੀਆਂ ਮੇਜਰ ਹਸਤੀਆਂ, ਆਸੇ-ਪਾਸੇ ਪਿੰਡਾਂ ਦੇ ਲੋਕੀ, ਆਸੇ-ਪਾਸੇ ਸਕੂਲਾਂ ਦੇ ਬੱਚੇ ਸਾਰੇ ਸ਼ਾਮਿਲ ਹੋ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾ ਰਹੇ ਹੈ।
ਸੋ ਸਾਡੇ ਅੱਜ ਦੇ ਮੁੱਖ ਮਹਿਮਾਨ
ਤੇ ਮੇਜਰ ਰਾਣਾ ਦਾ ਇੱਕੋ ਸੰਦੇਸ਼ ਸਭ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਆਪਣੇ ਵਾਸਤੇ ਤੇ ਸਾਰੇ ਜੀਂਦੇ ਹੈ, ਦੇਸ਼ ਵਾਸਤੇ ਜੀਓ, ਦੇਸ਼ ਵਾਸਤੇ ਕੁਝ ਕਰੋ। ਇਹੀ ਮੇਨ ਸੰਦੇਸ਼ ਉਹਨਾਂ ਦਾ ਮੈਂ ਅੱਜ ਦੇਣਾ ਚਾਹ ਰਹੀ ਹਾਂ ਸਾਰੀ ਜਨਤਾ ਨੂੰ।
लहू देकर अपना तिरंगे की बुलंदी को संवारा है, फरिश्ते हो तुम वतन के, सलाम तुम्हें हमारा है, सलाम तुम्हें हमारा है। उन्नीस सौ इकहत्तर का भारत पाक जंग, जिसमें भारतीय सेना के शौर्य को सारे विश्व ने सराहा। हर मोर्चे पर पाकिस्तानी सेना को धूल चटाते हुए भारतीय सेना ने अद्भुत शूरवीरता का परिचय दिया और एक लंबी फेहरिस्त उन जांबाजों की, उन बलिदानी सैनिकों की, जिन्होंने इस युद्ध को जीतने के बाद अपना सुप्रीम सेक्रीफाइस देकर देशवासियों की झोली में वो स्वर्णिम जीत डाली। उन्हीं शूरवीरों में से एक थे गांव तंगोशाह के शहीद मेजर कुलबीर सिंह राणा, अपने माता पिता के इकलौते बेटे, शौर्य, त्याग व बलिदान की मूर्त मेजर कुलबीर सिंह राणा, जिनका आज चौवनवां बलिदान दिवस हम उन्हीं के नाम पे बने सरकारी सीनियर सेकेंडरी स्कूल में आयोजित किए कर रहे हैं। आ, मेजर कुलबीर सिंह राणा, जिनकी मात्र नौ महीने शादी को हुए थे और नौ महीनों में मात्र एक महीना पत्नी का साथ रहा। भारत पाक जंग का ऐलान हुआ और नई नवेली दुल्हन के हाथों की मेहंदी का रंग अभी सूखा भी नहीं था कि वो मेजर राणा सरहद पर जा डटा और दुश्मन को धूल चटाते हुए फाजिलका सेक्टर में अपना वो बलिदान दे गया। यहाँ आज उस योद्धा के बलिदान को मैं शत शत नमन करता हूँ। वहीं इस गांव की पावन भूमि, तपोभूमि को भी मैं वंदन करता हूँ, जहाँ आज इस योद्धा को नमन किया जा रहा है, और सैल्यूट करता हूँ इस अमर योद्धा की बहादुर पत्नी श्रीमती संतोष राणा जी के चरणों में, जिन्होंने अपना लंबा समय एक संघर्ष की मूर्त, त्याग की मूर्त बनकर गुजार दिया। पति की शहादत के बाद भी अपने बच्चों में संस्कार जिंदा रखे। इकलौती बेटी जो आज यू एस ए में डॉक्टर है, सो ये पूरा गांव उन्हें आज भी एक देवी के रूप में मानता है। सो देश की भावी पीढ़ी को चाहिए कि मेजर राणा जैसे योद्धाओं को अपना रोल मॉडल माने। उनके द्वारा जलाई गई जो शहादत की लौ है, इस क्षेत्र के लोगों ने, युवाओं ने भारतीय सेना में भर्ती होकर हॉकी को अपनाकर, खेलों को अपनाकर जो है उस ज्वाला को आज भी जो है कायम रखा है।
ਅ, ਬੜਾ ਇਮੋਸ਼ਨਲ ਤੇ ਮੈਂ ਸਮਝਦਾ ਕਿ ਇੱਕ ਸੈਂਸਿਟਿਵ ਸਮਾਂ ਕਿ ਅੱਜ ਅਸੀਂ ਸ਼ਹੀਦ ਮੇਜਰ ਕੁਲਵੀਰ ਸਿੰਘ ਰਾਣਾ ਜੀ ਦੀ ਚੁਰੰਜਵੀਂ ਸ਼ਹੀਦੀ ਵਰ੍ਹੇਗੰਢ ਦੇ ਉੱਤੇ ਉਹਨਾਂ ਦੇ ਪੈਤਰਿਕ ਪਿੰਡ ਤੰਗੋਸ਼ਾਹ 'ਚ ਇਕੱਠੇ ਹੋਏ ਹਾਂ। ਸੋ ਬਹੁਤ ਸਵਾਲ, ਬਹੁਤ ਮੁੱਦੇ ਜਿਹੜੇ ਅੱਜ ਦੀ ਪੀੜ੍ਹੀ ਦੇ ਸਾਹਮਣੇ ਵਿਚਾਰਨ ਵਾਲੇ ਆ, ਸਟੱਡੀ ਕਰਨ ਵਾਲੇ ਆ, ਜਿਨ੍ਹਾਂ ਕਦਰਾਂ ਕੀਮਤਾਂ ਦੀ ਰਾਖੀ ਦੇ ਲਈ ਸਾਡੇ ਇਹਨਾਂ ਮਹਾਨ ਅ, ਯੋਧਿਆਂ ਨੇ ਏਡੀਆਂ ਵੱਡੀਆਂ ਲਾਸਾਨੀ ਕੁਰਬਾਨੀਆਂ ਕੀਤੀਆਂ, ਦੁਸ਼ਮਣ ਦੀ ਅ, ਹਿੱਕ ਨਾਲ ਜਾ ਕੇ ਵੱਜਣਾ ਔਰ ਉਸ ਜੰਗ ਦੇ ਦੌਰਾਨ ਜਿਹੜੀ ਜੰਗ ਦਾ ਪਤਾ ਵੀ ਅੰਤਮ ਅ, ਜਿਹੜਾ ਸਿੱਟਾ ਆ ਉਹ ਉਹ ਅ, ਜ਼ਿੰਦਗੀ ਨਿਛਾਵਰਨ ਤੱਕ ਵੀ ਜਾਣੇ ਪੈ ਸਕਦਾ। ਸੋ ਉਹਨਾਂ ਨੇ ਉਹ ਕਰ ਵਿਖਾਇਆ, ਜ਼ਿੰਦਗੀ ਨੂੰ ਅਮਲਾਂ ਦੇ ਵਿੱਚ ਅ, ਜਿਹੜਾ ਉਹ ਢਾਲਿਆ। ਸੋ ਮੈਂ ਅੱਜ ਉਹਨਾਂ ਦੀ ਜਿੱਥੇ ਸ਼ਹਾਦਤ ਨੂੰ ਨਮਨ ਕਰਦਾ, ਅ, ਉਹਨਾਂ ਦੇ ਧਰਮ ਪਤਨੀ ਸਾਡੇ ਮਾਤਾ ਸਮਾਨ ਜਿਹੜੇ ਇੱਥੇ ਆਏ ਨੇ ਜਾਂ ਹੋਰ ਵੀ ਜਿੰਨੇ ਵੀ ਸ਼ਹੀਦ ਪਰਿਵਾਰ ਨੇ, ਉਹਨਾਂ ਸਾਰਿਆਂ ਨੂੰ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਹੈ। ਸੋ ਅ, ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਂਦੀ। ਇਹ ਸਾਡੀ ਡਿਊਟੀ ਵੀ ਆ ਔਰ ਮੈਂ ਸਮਝਦਾ ਕਿ ਮੇਰੇ ਲਈ ਇੱਕ ਹੋਰ ਮਾਣ ਵਾਲੀ ਗੱਲ ਹੈ ਕਿ ਇੱਕ ਸੈਨਿਕ ਪੁਸ਼ਟ ਭੂਮੀ ਵਾਲਾ ਹਲਕਾ ਅ, ਜਾਂ ਜ਼ਿਲ੍ਹਾ ਪਠਾਨਕੋਟ ਹੋਣ ਕਰਕੇ ਤੇ ਉਸ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਜਿਹਦੇ ਹਲਕੇ ਦੇ ਅੰਦਰ ਸੈਂਕੜੇ ਸਾਡੇ ਨੌਜਵਾਨ ਯੋਧਿਆਂ ਨੇ ਵੱਖ-ਵੱਖ ਸਮੇਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਦੁਸ਼ਮਣ ਦੀਆਂ ਗੋਲੀਆਂ ਹਿੱਕ ਤੇ ਖਾਧੀਆਂ ਦਾ ਮੁਕਾਬਲਾ ਕੀਤਾ ਔਰ ਉਹਨਾਂ ਨੂੰ ਚਣੇ ਵੀ ਚਬਾਏ ਨਾਲ। ਸੋ ਚਾਹੇ ਉਹ ਜੰਗ ਪੈਂਹਠ ਦੀ ਹੋਵੇ, ਇਕਹੱਤਰ ਦੀ ਹੋਵੇ, ਕਾਰਗਿਲ ਦੀ ਹੋਵੇ ਜਾਂ ਅੱਜ ਵੀ ਜਿਹੜਾ ਇੱਕ ਟਨਲ ਬਾਹਰ ਜਿਹੜਾ ਸਾਡੀਆਂ ਦੁਸ਼ਮਣ ਤਾਕਤਾਂ ਵੱਲੋਂ ਅ, ਇੰਡੀਆ ਦੇ ਖਿਲਾਫ, ਭਾਰਤ ਦੇ ਖਿਲਾਫ ਰਚਿਆ ਹੋਇਆ। ਸੋ ਲਗਾਤਾਰ ਅੱਜ ਵੀ ਸਾਡੇ ਸੈਨਿਕ ਅ, ਵੱਡੀਆਂ ਕੁਰਬਾਨੀਆਂ ਦੇ ਰਿਹਾ। ਸੋ ਮੈਂ ਜਿੱਥੇ ਇਸ ਮਹਾਨ ਯੋਧੇ ਨੂੰ, ਅ, ਸ਼ਹੀਦ ਕੁਲਵੀਰ ਸਿੰਘ ਰਾਣਾ ਜੀ ਨੂੰ ਸ਼ਰਧਾ ਸੁਮਨ ਕਰਦਾ, ਉੱਥੇ ਅਹਿਦ ਵੀ ਕਰਦੇ ਹਾਂ ਵੀ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਪ੍ਰਚਾਰਾਂਗੇ ਵੀ, ਅਗਲੀ ਪੀੜ੍ਹੀ 'ਚ ਹੋਰ ਲੈ ਕੇ ਜਾਵਾਂਗੇ, ਤਾਂ ਜੋ ਦੇਸ਼ ਭਗਤੀ ਦਾ ਇਹ ਜਿਹੜਾ ਜਜ਼ਬਾ ਆ ਇਹ ਅਮਰ ਰਹੇ ਔਰ ਸਾਡੇ ਮੁਲਕ ਦੇ ਅੰਦਰ ਕੋਈ ਮੈਲੀ ਅੱਖ ਨਾ ਕਰ ਸਕੇ, ਇਹਨੂੰ ਤੱਕੇ ਨਾ ਸਾਡੇ ਮੁਲਕ ਦੇ ਅੰਦਰ। ਇਹ ਚੁਣੌਤੀ ਸਵੀਕਾਰ ਕਰਦੇ ਹੋਏ ਆਪਣੇ ਬੱਚਿਆਂ ਨੂੰ, ਅਗਲੀ ਪੀੜ੍ਹੀ ਨੂੰ ਇਹਦੇ ਲਈ ਤਿਆਰ ਵੀ ਕਰਾਂਗੇ ਅਸੀਂ।